ਸਤਿਗੁਰਾਂ ਵੱਲੋਂ ਬਖਸ਼ੀਆਂ ਹੋਈਆਂ ਅਮੁੱਲਕ ਦਾਤਾਂ, ਪੁੱਤਰ ਔਰ ਧੀਆਂ, ਇਹਨਾਂ ਦੋਹਾਂ ਦੀਆਂ ਖੁਸ਼ੀਆਂ ਦਾ ਸ਼ੁਕਰਾਨਾ ਕਰਦੇ ਗੁਰੂ ਮਹਾਰਾਜ ਦੇ ਚਰਨ ਪਰਸੇ ਨੇ। ਧੁਰ ਕੀ ਬਾਣੀ, ਦਰਗਾਹੀ ਬਾਣੀ, ਰੱਬੀ ਬਾਣੀ ਦੇ ਅਜਪਾ ਜਾਪ ਹੋਏ। ਗੁਰੂ ਕੇ ਵਜ਼ੀਰ ਬੜੇ ਪ੍ਰੇਮ ਦੇ ਨਾਲ ਬਾਣੀ ਦਾ ਉਚਾਰਨ ਕਰ ਰਹੇ ਸੀ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਪਿਆਰ ਸਤਿਕਾਰ ਬਖਸ਼ਣ। ਉਹ ਪਰਮੇਸ਼ਰ ਬੜਾ ਬੇਅੰਤ ਹੈ। ਬਾਣੀ ਵਿੱਚ ਆਉਂਦਾ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਜਿਵੇਂ ਸਮੁੰਦਰ ਦਾ ਅੰਤ ਮੱਛੀ ਨਹੀਂ ਪਾ ਸਕਦੀ, ਇਸੇ ਤਰ੍ਹਾਂ ਜਿਹੜਾ ਜੀਵ ਹੈ ਉਹ ਪਰਮੇਸ਼ਰ ਦਾ ਅੰਤ ਨਹੀਂ ਪਾ ਸਕਦਾ। ਬਾਣੀ ਵਿੱਚ, ਵੇਦਾਂ ਵਿੱਚ, ਧਾਰਮਿਕ ਗ੍ਰੰਥਾਂ ਦੇ ਵਿੱਚ ਉਹਨੂੰ ਬੇਅੰਤ ਦੱਸਿਆ ਹੈ। ਬੇਅੰਤ ਜਿਹਦਾ ਅੰਤ ਨਾ ਹੋਵੇ। ਮਾਲਕ ਦਾ ਸ਼ੁਕਰਾਨਾ ਕਰ ਰਹੇ ਨੇ। ਇਹਨਾਂ ਦੇ ਉੱਦਮ ਸਦਕਾ ਆਪਾਂ ਸਾਰਿਆਂ ਨੂੰ ਆਹ ਦਰਗਾਹੀ ਸਮਾਂ ਮਿਲਿਆ ਹੈ, ਹਰੀ ਜਸ ਹਰੀ ਕੀਰਤਨ ਕਰਨ ਔਰ ਸੁਣਨ ਦਾ। ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਮਹਾਰਾਜ ਦਾ ਜਸ ਸਰਵਣ ਕਰਨਾ, ਤਾਂ ਜੋ ਸਾਡਾ ਇੱਥੇ ਆਇਆ ਸਫਲਾ ਹੋ ਸਕੇ। ਪ੍ਰਸ਼ਾਦੇ ਪਾਣੀ ਦੀ ਚਿੰਤਾ ਨਹੀਂ, ਜਲ ਪਾਣੀ ਛਕ ਕੇ ਆਏ ਹਾਂ। ਸਮਾਪਤੀ 'ਤੇ ਸਾਰਾ ਕੁਝ ਬਣਿਆ ਹੋਣਾ, ਭੋਗ ਤੋਂ ਉਪਰੰਤ ਆਪਾਂ ਛਕ ਲੈਣਾ, ਉਹਦੀ ਚਿੰਤਾ ਨਾ ਕਰਿਓ। ਕਈ ਦਫਾ ਬੰਦਾ ਸੋਚਦਾ ਕਿ ਭਾਈ ਮੈਨੂੰ ਪਰਮੇਸ਼ਰ ਨੇ ਕੀ ਦਿੱਤਾ ਜਿਹੜਾ ਮੈਂ ਉਹਦਾ ਸ਼ੁਕਰਾਨਾ ਕਰਾਂ। ਪਰਿਵਾਰ ਵਾਲਿਆਂ ਨੂੰ ਤਾਂ ਪੁੱਤਰ ਦੇ ਦਿੱਤਾ, ਧੀਆਂ ਦੇ ਦਿੱਤੀਆਂ, ਧਨ ਦੌਲਤ ਦਿੱਤਾ, ਵਿਦੇਸ਼ਾਂ ਦੀਆਂ ਯਾਤਰਾ ਦਿੱਤੀਆਂ, ਕਿਸੇ ਨੂੰ ਕੁਝ ਦਿੱਤਾ, ਵੀ ਉਹ ਤਾਂ ਕਰਨ, ਮੈਂ ਕਿਉਂ ਕਰਾਂ? ਕਿਉਂਕਿ ਦੋ ਤਰ੍ਹਾਂ ਦੇ ਲੋਕ ਨੇ, ਇੱਕ ਉਹ ਨੇ ਜਿਹੜੇ ਪਰਮੇਸ਼ਰ ਨੂੰ ਮੰਨਦੇ ਨੇ, ਇੱਕ ਉਹ ਨੇ ਜਿਹੜੇ ਕਹਿੰਦੇ ਰੱਬ ਹੈ ਹੀ ਨਹੀਂ, ਉਹ ਰੱਬ ਨੂੰ ਜੱਬ ਦੱਸਦੇ। ਪਰ ਸਾਧ ਸੰਗਤ ਜੀ, ਕਈ ਦਫਾ ਸਾਨੂੰ ਸੁੱਖਾਂ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਮਾਲਕ ਦੀ ਕਿਰਪਾ ਦਾ ਪਤਾ ਨਹੀਂ ਲੱਗਦਾ। ਪਤਾ ਕਦੋਂ ਲੱਗਦਾ? ਜਦੋਂ ਕਿਤੇ ਕੋਈ ਦੁੱਖ ਤਕਲੀਫ ਹੋਵੇ, ਫਿਰ ਬੰਦਾ ਪਹਿਲਾਂ ਰੱਬ ਨੂੰ ਬਾਜ ਮਾਰਦਾ ਵੀ ਰੱਬਾ ਤੇਰੇ ਰੱਖਣ 'ਤੇ ਆ। ਛੋਟੀ ਜਿਹੀ ਮਿਸਾਲ, ਛੋਟੀ ਜਿਹੀ ਉਦਾਹਰਨ ਮੈਂ ਦਿੰਦਾ ਵੀ ਜਿਹੜੇ ਕਹਿੰਦੇ ਵੀ ਸਾਨੂੰ ਰੱਬ ਨੇ ਕੀ ਦਿੱਤਾ, ਕਾਹਦਾ ਸ਼ੁਕਰਾਨਾ ਕਰੀਏ। ਬਾਣੀ ਕਹਿੰਦੀ ਹੈ, ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਣ ਮੂਲ ਤੇ ਕਵਨ ਦ੍ਰਿਸ਼ਟਾਨੇ। ਆ ਪਿੱਛੇ ਜੇ ਕਰੋਨਾ ਹੋਇਆ ਨਾ, ਉਸ ਵੇਲੇ ਸਾਇੰਸ ਵੱਲੋਂ ਇਜਾਦ ਕੀਤੀ ਹੋਈ ਆਕਸੀਜਨ ਦੇ ਸਿਲੰਡਰ ਮਿਲਣੋਂ ਹਟ ਗਏ। ਜੇ ਮਿਲੇ ਵੀ ਤਾਂ ਬਲੈਕ ਵਿੱਚ ਮਿਲੇ। ਫਿਰ ਸਾਨੂੰ ਆਕਸੀਜਨ ਦੀ ਮਹੱਤਤਾ ਦਾ ਪਤਾ ਲੱਗਾ ਵੀ ਇਹ ਤਾਂ ਸਾਡੇ ਲਈ ਬੜੀ ਜ਼ਰੂਰੀ ਆ, ਵੀ ਜਿਨ੍ਹਾਂ ਦੀ ਘਟ ਗਈ ਉਹਨਾਂ ਨੂੰ ਪਤਾ।
ਉਸ ਵੇਲੇ ਪੈਸੇ ਦੇ ਕੇ ਵੀ ਉਹ ਸਿਲੰਡਰ ਨਹੀਂ ਸੀ ਮਿਲਦੇ, ਔਖੇ ਹੋਏ ਫਿਰਦੇ ਸੀ ਵੀ ਆਕਸੀਜਨ ਘੱਟ ਗਈ, ਆਕਸੀਜਨ ਘੱਟ ਗਈ। ਉਦੋਂ ਖਿਆਲ ਆਇਆ ਵੀ ਆਕਸੀਜਨ ਦਾ ਕਿੰਨਾ ਮਹੱਤਵ ਹੈ। ਅਤੇ ਉਹ ਆਕਸੀਜਨ ਜਿਹੜੀ ਪੈਸਿਆਂ ਵਿੱਚ ਮੁੱਲ ਵਿਕਦੀ ਸੀ ਨਾ ਸਿਲੰਡਰਾਂ ਦੇ ਵਿੱਚ, ਆਹ ਪਰਮੇਸ਼ਰ ਨੇ ਬਾਹਰ ਸਾਨੂੰ ਊਈਂ ਖੁੱਲ੍ਹੀ ਦਿੱਤੀ ਆ। ਕਿੰਨੇ ਸਾਹ ਅਸੀਂ ਲੈਂਦੇ ਹਾਂ, ਇਹ ਸਾਰੇ ਉਸ ਪਰਮੇਸ਼ਰ ਦੀ ਰਹਿਮਤ, ਉਹਦੀ ਬਖਸ਼ਿਸ਼ ਹੈ। ਇਹਦਾ ਕੋਈ ਮੁੱਲ ਨਹੀਂ, ਸਾਡੇ ਕੋਲ ਪੈਸਾ ਥੋੜ੍ਹਾ ਲੈਂਦਾ ਉਹ। ਨਾ ਅਸੀਂ ਆਹ ਜਿਹੜੇ ਸਾਹ ਲੈਂਦੇ ਹਾਂ, ਇਹਦਾ ਕੋਈ ਮੁੱਲ ਥੋੜ੍ਹਾ ਉਤਾਰਦੇ ਪਰਮੇਸ਼ਰ ਨੂੰ। ਪਰ ਉਦੋਂ ਪਤਾ ਲੱਗਾ ਜਦੋਂ ਆਕਸੀਜਨ ਦੇ ਸਿਲੰਡਰ ਬਹੁਤ ਪੈਸਿਆਂ ਵਿੱਚ ਮਿਲਣ ਲੱਗੇ, ਫਿਰ ਬੰਦਾ ਕਹਿੰਦਾ ਓਹੋ ਬਈ ਪਰਮੇਸ਼ਰ ਨੇ ਤਾਂ ਸਾਨੂੰ ਇਹ ਅਮੁੱਲਕ ਦਾਤਾਂ ਦਿੱਤੀਆਂ, ਸਾਡਾ ਕਦੀ ਧਿਆਨ ਹੀ ਨਹੀਂ ਗਿਆ। ਇਸ ਲਈ ਮਹਾਰਾਜ ਕਹਿੰਦੇ ਭਾਈ ਜਦੋਂ ਤੂੰ ਸੁੱਤਾ ਉੱਠਦਾ ਨਾ ਸਵੇਰੇ, ਧਰਤੀ 'ਤੇ ਪੈਰ ਲਾਉਣ ਤੋਂ ਪਹਿਲਾਂ ਪਰਮੇਸ਼ਰ ਨੂੰ ਜ਼ਰੂਰ ਅਰਾਧਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ ਵੀ ਉਹਨੇ ਤੈਨੂੰ ਜ਼ਿੰਦਗੀ ਬਖਸ਼ ਦਿੱਤੀ। ਸਾਹ ਲੈ ਰਿਹਾ ਆ, ਅੱਖਾਂ ਖੁੱਲ੍ਹੀਆਂ ਨੇ, ਇੱਕ ਪਰਿਵਾਰ ਤੈਨੂੰ ਦਿਸਦਾ ਆ, ਸੰਸਾਰ ਤੈਨੂੰ ਦਿਸਦਾ ਆ, ਕਹਿੰਦੇ ਬਸ ਉੱਠਦੇ ਸਾਰ ਹੀ ਧੰਨ ਗੁਰੂ ਨਾਨਕ ਕਹਿ ਦਿਆ ਕਰ। ਜਾਂ ਜਿਹੜਾ ਵੀ ਆਪਣੇ ਮਤ ਮਤਾਂਤਰ ਹੋਰ ਧਰਮ ਦੇ ਅਨੁਸਾਰ ਆਪਣੇ ਇਸ਼ਟ ਦਾ ਸ਼ੁਕਰਾਨਾ ਕਰ ਦਿਆ ਕਰੇ। ਹੁਣ ਤਾਂ ਪਰਮਾਤਮਾ ਸਭ ਦਾ ਇੱਕੋ ਹੀ ਮਾਲਕ ਆ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗੰਤ ਭਰੇ ਭੰਡਾਰ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਏ। ਸਾਨੂੰ ਉਹ ਵਿਸਰਨਾ ਨਹੀਂ ਚਾਹੀਦਾ। ਪਹਿਲਾਂ ਸਭ ਤੋਂ ਉੱਠ ਕੇ ਉਹਦਾ ਸ਼ੁਕਰਾਨਾ ਕਰੀਏ, ਮਹਾਰਾਜ ਸਾਨੂੰ ਸਵਾਸ ਬਖਸ਼ੇ, ਜ਼ਿੰਦਗੀ ਬਖਸ਼ੀ ਹੈ, ਆ ਪਰਿਵਾਰ ਅਤੇ ਸੰਸਾਰ ਦੇਖਣ ਦਾ ਮੌਕਾ ਦੇ ਦਿੱਤਾ ਹੈ, ਅਤੇ ਉਹਦਾ ਸ਼ੁਕਰਾਨਾ ਕਰੀਏ। ਪਰਿਵਾਰ ਵਾਲੇ ਕਰ ਰਹੇ ਨੇ ਕਿਹੜਾ ਸ਼ੁਕਰਾਨਾ ਹੈ? ਸ਼ੁਕਰਾਨਾ ਸਤਿਗੁਰ ਤੇਰੀਆਂ ਦਾਤਾਂ ਦਾ, ਹੈ ਸ਼ੁਕਰਾਨਾ ਸਤਿਗੁਰ ਤੇਰੀਆਂ ਦਾਤਾਂ ਦਾ। ਸ਼ੁਕਰਾਨਾ ਸਤਿਗੁਰ ਤੇਰੀਆਂ ਦਾਤਾਂ ਦਾ, ਇਹ ਸ਼ੁਕਰਾਨਾ ਵਾਹਿਗੁਰੂ ਤੇਰੀਆਂ ਦਾਤਾਂ ਦਾ।
ਸਤਿਗੁਰ ਤੇਰੀਆਂ ਦਾਤਾਂ ਦਾ ਸ਼ੁਕਰਾਨਾ, ਸਤਿਗੁਰ ਤੇਰੀਆਂ ਦਾਤਾਂ ਦਾ।
ਤੇਰੀਆਂ ਦਾਤਾਂ ਦਾ, ਤੇਰੀਆਂ ਦਾਤਾਂ ਦਾ, ਤੇਰੀਆਂ ਦਾਤਾਂ ਦਾ ਜੀਏ, ਤੇਰੀਆਂ ਦਾਤਾਂ ਦਾ।